ਮੈਂ ਇੱਕੋ ਗੱਲ, ਇੱਕੋ ਹੀ ਮੇਰਾ ਜਿਹੜਾ ਮਕਸਦ ਹੈ, ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ। sri akal takhat sahib ਦੀ ਫਸੀਲ ਤੋਂ ਫੈਸਲਾ ਹੋਇਆ ਤੇ ਕੁਝ ਲੋਕ sri akal takhat sahib ਦੀ ਫਸੀਲ ਤੋਂ ਹੋਏ ਫੈਸਲੇ ਦੇ ਭਗੌੜੇ ਹੋ ਗਏ। ਮੈਂ ਵਿਦੇਸ਼ਾਂ 'ਚ ਬੈਠੇ ਸਿੱਖਾਂ ਨੂੰ ਔਰ ਪੰਜਾਬ ਦੇ ਸਿੱਖਾਂ ਨੂੰ, ਭਾਰਤ ਭਰ 'ਚ ਬੈਠੇ ਸਿੱਖਾਂ ਨੂੰ ਇੱਕੋ ਹੀ ਅਪੀਲ ਕਰਦਾ ਕਿ ਜੇ sri akal takhat sahib ਦੀ ਫਸੀਲ ਤੋਂ ਫੈਸਲਿਆਂ ਤੋਂ ਭਗੌੜੇ ਹੋਏ ਲੋਕਾਂ ਦੀ ਸਿਆਸਤ ਚੱਲ ਗਈ ਤਾਂ ਭਵਿੱਖ ਦੇ ਵਿੱਚ ਕੋਈ ਜਥੇਦਾਰ ਕਿਸੇ ਲੀਡਰ ਵੱਲ ਉਂਗਲ ਉਠਾ ਕੇ ਦੇਖਣ ਦੀ ਹਿੰਮਤ ਨਹੀਂ ਕਰੂਗਾ। ਇਹ ਗੱਲ ਚੇਤੇ ਰੱਖਿਓ ਜੀ। ਕੋਈ ਵੀ ਜਥੇਦਾਰ ਕਿਸੇ ਪੋਲੀਟੀਕਲ ਬੰਦੇ ਵੱਲ ਉਂਗਲ ਉਠਾ ਕੇ ਨਹੀਂ ਤੱਕ ਸਕੂਗਾ, ਝਾਕ ਸਕੂਗਾ, ਜੇ ਭਗੌੜੇ ਹੋਏ ਲੋਕਾਂ ਦੀ ਸਿਆਸਤ ਜਿਹੜੀ ਆ ਉਹ ਕਾਮਯਾਬ ਹੋ ਗਈ। ਇਹ ਕਾਮਯਾਬ ਨਹੀਂ ਹੋਣੀ ਚਾਹੀਦੀ, ਕਿਉਂਕਿ ਇਹ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਭਗੌੜੇ ਆ। ਇਹਨਾਂ ਦੀ ਸਿਆਸਤ ਜਿਹੜੀ ਆ ਹੁਣ ਚੱਲਣੀ ਨਹੀਂ ਚਾਹੀਦੀ ਹੈ। ਤੇ ਜੇ ਚੱਲ ਗਈ ਤਾਂ ਫਿਰ ਭੁੱਲ ਜਾਓ ਕਿ ਕੋਈ ਅਕਾਲੀ ਫੂਲਾ ਸਿੰਘ ਜੀ ਸਾਡੇ ਜਥੇਦਾਰ ਹੋਏ ਨੇ, ਉਹਨਾਂ ਦੇ ਨਹੁੰ ਵਰਗਾ ਵੀ ਕੋਈ ਪੈਦਾ ਹੋ ਜਾਊਗਾ, ਕਿਸੇ ਨੇ ਨਹੀਂ ਪੈਦਾ ਹੋਣਾ ਫਿਰ।
ਅਕਾਲ ਤਖਤ ਮਹਾਨ ਹੈ। ਸਿੱਖ ਪੰਥ ਦੀ ਸ਼ਾਨ ਹੈ। ਅਕਾਲ ਤਖਤ ਮਹਾਨ ਹੈ। ਸਿੱਖ ਪੰਥ ਦੀ ਸ਼ਾਨ ਹੈ।
ਔਰ ਇਹੋ ਹੀ ਸੋਚ ਲੈ ਕੇ ਅਸੀਂ ਜਿਹੜਾ ਹੈ ਇਸ ਪਾਰਟੀ ਦੇ ਵਿੱਚ ਆਉਣ ਦਾ ਜਿਹੜਾ ਯਤਨ ਕੀਤਾ, ਵਰਨਾ ਕੋਈ ਜ਼ਰੂਰਤ ਵੀ ਨਹੀਂ ਸੀ।